ਹਾਂਜੀ, ਬਹੁਤ ਸੋਹਣੀਆਂ ਮੈਚਿੰਗ ਆ ਗਈਆਂ ਜੀ ਏਕੇ ਟੈਕਸ ਬ੍ਰਾਂਡ ਦੀਆਂ ਪ੍ਰਿੰਸੈਸ ਕਲੈਕਸ਼ਨ ਦੀਆਂ। ਬਹੁਤ ਸੁਪੀਰੀਅਰ ਕਾਟਨ ਹੁੰਦੀ ਹੈ ਜੀ ਇਹ, ਗੀਜ਼ਾ ਕਾਟਨ ਵੀ ਕਹਿੰਦੇ ਇਹਨੂੰ। ਬਹੁਤ ਸੋਹਣਾ ਕੱਪੜਾ, ਕੋਈ ਲਾਈਨਿੰਗ ਨਹੀਂ ਲੱਗਦੀ, ਬਹੁਤ ਸ਼ਾਨਦਾਰ ਸੁਪੀਰੀਅਰ ਕਾਟਨ ਦੇ ਵਿੱਚ ਸੂਟ ਨੇ, ਮੈਚਿੰਗ ਦੇ ਵਿੱਚ ਆ ਗਏ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਆਈ ਹੈ। ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਆਏ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ, ਪਲੀਜ਼ ਰਿਕੁਐਸਟ ਹੈ ਜੀ। ਨਾਲ ਦੀ ਸਟਾਕ ਕਲੀਅਰ ਹੋ ਜਾਂਦਾ ਇਹਦਾ, ਜਲਦੀ ਜਲਦੀ ਸਟਾਕ ਕਲੀਅਰ ਹੋ ਜਾਂਦਾ ਜੀ, ਨਾਲ ਦੀਆਂ ਬੁੱਕ ਕਰ ਲਿਓ। ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ, ਦੇਖੋ ਜੀ, ਸੇਮ ਬੇਸ ਦੀ ਬਾਟਮ ਹੈ, ਮੈਚਿੰਗ ਸੂਟ ਹੈ। ਜਿਵੇਂ ਬਲੈਕ ਸ਼ਰਟ ਆ ਗਈ, ਦੇਖੋ ਜੀ, ਸ਼ੈਡੋ ਪ੍ਰਿੰਟ ਦੀ ਸੇਮ ਬਾਟਮ ਆਊਗੀ ਜੀ ਤੇ ਸੇਮ ਬੇਸ ਦੀ। ਬਹੁਤ ਸੋਹਣੀ ਮੈਚਿੰਗ ਆ ਗਈ, ਬਲੈਕ ਦੇ ਨਾਲ ਮੈਚਿੰਗ ਆ ਗਈ, ਦੇਖੋ ਜੀ, ਪਿੰਕ ਕਲਰ ਦੀ। ਨੈਕਸਟ ਕਲਰ ਦੇਖੋ ਜੀ, ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਆ ਗਏ, ਤਿੰਨ ਕਲਰ ਆਉਣਗੇ ਜੀ। ਜਿਵੇਂ ਫਰੋਜੀ ਆ ਗਿਆ, ਦੇਖੋ ਜੀ, ਕਿੰਨੀ ਸੋਹਣੀ ਮੈਚਿੰਗ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੇਲ ਹੋ ਰਿਹਾ ਹੈ। ਏਕੇ ਟੈਕਸ ਬ੍ਰਾਂਡ ਦੀਆਂ ਮੈਚਿੰਗਾਂ ਨੇ, ਬਹੁਤ ਸੁਪੀਰੀਅਰ ਕਾਟਨ ਦੇ ਵਿੱਚ। ਜਿਹੜਾ ਤੁਹਾਨੂੰ ਡਿਜ਼ਾਈਨ ਹੈ ਪਸੰਦ ਹੈ ਜੀ, ਉਹਦਾ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਆਰਡਰ ਭੇਜ ਦਿਓ। ਸੱਤ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਮੈਚਿੰਗ ਸੂਟ ਆਊਗਾ ਜੀ, ਸਿਰਫ ਸੱਤ ਸੌ ਪੰਜਾਹ ਓਨਲੀ। ਡਿਜ਼ਾਈਨਿੰਗ ਬਹੁਤ ਪਿਆਰੀ ਆ ਗਈ ਜੀ, ਏਕੇ ਟੈਕਸ ਬ੍ਰਾਂਡ ਦੀ ਡਿਜੀਟਲ ਪ੍ਰਿੰਟ ਦੇ ਵਿੱਚ ਹੈ ਜੀ। ਪਿਸਤਾ ਗ੍ਰੀਨ ਕਲਰ ਆ ਗਿਆ, ਦੇਖੋ ਜੀ, ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਡਿਜ਼ਾਈਨਿੰਗ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ। ਜਲਦੀ ਜਲਦੀ ਬੁੱਕ ਕਰੀ ਚੱਲੋ ਜੀ। ਪਿੰਕ ਕਲਰ ਦੇ ਵਿੱਚ ਆ ਕੇ ਦੇਖੋ ਜੀ, ਸ਼ੈਡੋ ਪ੍ਰਿੰਟ ਦੀ ਬਾਟਮ ਆ ਗਈ, ਬਹੁਤ ਸੋਹਣੀ ਡਿਜ਼ਾਈਨਿੰਗ ਆ ਗਈ ਹੈ ਜੀ। ਜਲਦੀ ਜਲਦੀ ਬੁੱਕ ਕਰ ਲਓ, ਪਲੀਜ਼ ਰਿਕੁਐਸਟ ਹੈ ਜੀ। ਨਾਲ ਦੀ ਸੋਲਡ ਆਊਟ ਹੋ ਜਾਂਦਾ ਇਹ ਸਟਾਕ ਸਾਰਾ। ਬਹੁਤ ਸੋਹਣੇ ਸੂਟ ਆ ਗਏ ਜੀ, ਸਿਰਫ ਸੱਤ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਸਿਰਫ ਸੱਤ ਸੌ ਪੰਜਾਹ ਦਾ ਜੀ। ਬਹੁਤ ਸੋਹਣਾ ਸੁਪੀਰੀਅਰ ਕਾਟਨ ਦੇ ਵਿੱਚ ਸੂਟ ਨੇ ਜੀ। ਡਿਜ਼ਾਈਨਿੰਗ ਦੇਖੋ ਜੀ, ਅਲਟੀਮੇਟ ਡਿਜ਼ਾਈਨਿੰਗ ਆਈ ਹੈ, ਸੁਪੀਰੀਅਰ ਕਾਟਨ ਦੇ ਵਿੱਚ ਡਿਜ਼ਾਈਨਿੰਗ ਹੈ। ਗ੍ਰੀਨ ਮਹਿੰਦੀ ਕਲਰ ਆ ਗਿਆ, ਦੇਖੋ, ਨਵਾਂ ਕਲਰ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਆਈ ਹੈ ਜੀ। ਦੇਖੋ ਜੀ ਕਿ ਫਲਾਵਰ ਪ੍ਰਿੰਟ ਦਾ ਸੂਟ ਆਊਗਾ, ਦੇਖੋ ਜੀ, ਕਿੰਨਾ ਅਲਟੀਮੇਟ ਪ੍ਰਿੰਟ ਹੈ, ਮਹਿੰਦੀ ਜਿਹਾ ਕਲਰ ਹੈ, ਨਵਾਂ ਜਿਹਾ ਕਲਰ ਹੈ। ਸਿਰਫ ਸੱਤ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ।